ਹਾਦਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ, ਉਹਦੇ ਕੋਲ ਅਜੇ ਵੀ ਸ਼ਰਾਬ ਪਈ ਹੈ ਜੀ। ਅ, ਪੌਣੀ
ਇਹ ਹਾਦਸਾ ਕਿੰਨੇ ਵਜੇ ਕਾਰਨ ਕਿੰਨੇ ਵਜੇ ਹੋਇਆ?
ਇਹ ਅਪਰੋਕਸੀਮੇਟਲੀ ਪੌਣੇ ਦਸ ਤੋਂ ਦਸ ਦੇ ਵਿਚਕਾਰ ਜੀ।
ਕਿੰਨੇ ਸੰਗਤ ਸੀ ਦੇ ਵਿੱਚ ਗੱਡੀ?
ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ, ਬਾਕੀ ਸੱਤ ਕੁ ਛੇ ਸੱਤ ਬੱਚੇ 'ਚ ਸੀ ਆਪਣਾ।
ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ। ਅਸੀਂ ਨੀਚੇ ਖੜਾ ਖੜਾਈ ਖੜੇ ਸੀ ਟਰੈਕਟਰ ਤੇ ਜਦੋਂ ਸਾਨੂੰ ਦੇਖਿਆ ਵੀ ਕੰਟਰੋ ਆਊਟ ਆਫ ਕੰਟਰੋਲ ਹੋ ਗਿਆ, ਉਹ ਖਿੱਚਦੇ ਆ ਰਹੇ ਸੀ ਸਾਨੂੰ, ਇਹ ਜੰਪ ਕਰ ਗਏ ਬੱਚੇ।
ਤੇ ਹੁਣ ਬਚਾਅ ਹੈ ਸਾਰਾ ਕੁਝ?
ਹਾਂ, ਇਹ ਜਾਨੀ ਨੁਕਸਾਨ ਬਚਾਅ ਹੋ ਗਿਆ।
ਪੁਲਿਸ ਆ ਗਈ? ਪੁਲਿਸ ਆ ਗਈ?
ਹਾਂਜੀ, ਪੁਲਿਸ ਆਈ, ਅਸੀਂ ਦੋ ਵਾਰ ਸੌ ਨੰਬਰ 'ਤੇ ਕਾਲ ਵੀ ਕੀਤੀ ਹੈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸ- ਇਹਦਾ ਆਪਣਾ ਡਰਾਈਵਰ ਦਾ ਡੋਪ ਟੈਸਟ ਕਰਵਾਇਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਆਹ ਜਿਹੜਾ ਨੁਕਸਾਨ ਹੋਇਆ।
ਇਹ ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ? ਕਿੰਨੇ ਵਜੇ ਤੁਹਾਨੂੰ ਇਤਲਾ ਮਿਲੀ?
ਹਾਦਸਾ ਕੋਈ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਜ਼ਿਆਦਾਤਰ, ਕਿਉਂਕਿ ਦੋ ਦਿਨ ਧੁੰਦ ਪੈ ਰਹੀ ਲਗਾਤਾਰ। ਠੀਕ ਹੈ ਜੀ। ਤੇ ਇਹ ਦਸ ਪੌਣੇ ਦਸ ਵਜੇ ਦੇ ਕਰੀਬ ਹੋਇਆ ਜੀ।
ਕਿੰਨੇ ਵਜੇ ਹਾਦਸਾ ਕਿੰਨੇ ਵਜੇ ਹੋਇਆ ਜੀ? ਕਿੰਨੇ ਲੋਕ ਸੀ ਇਧਰ ਟਰਾਲੀ ਵਿੱਚ?
ਟਰਾਲੀ ਵਿੱਚ ਹੋਣਗੇ ਕੋਈ ਦਸ ਪੰਦਰਾਂ ਤੋਂ ਵੀਹ ਮੁੰਡੇ ਸੀ।
ਤੇ ਸੰਗਤ ਸੀ ਜੀ?
ਸੰਗਤ ਸੀ ਫਤਿਹਗੜ੍ਹ ਸਾਹਿਬ ਜਾਣ ਵਾਲੀ।
ਕੁਝ ਪਤਾ ਕੀਤਾ ਜੀ ਕਿੱਥੋਂ ਦੀ ਆਏ ਸੀ, ਕਿੱਥੇ ਜਾ ਰਹੇ ਸੀ ਇਹ?
ਇਹ ਕੋਈ ਇੱਧਰ ਸ- ਸੰਗਰੂਰ ਸਾਈਡ ਦੇ ਨੇ ਮੁੰਡੇ ਤੇ ਬਾਕੀ ਟਰਾਲਾ ਇਹ ਰੋਪੜ ਸਾਈਡ ਦਾ।
ਤੇ ਟਰਾਲੇ ਵਾਲੇ ਨੇ ਕਿ- ਕਿੱਦਾਂ?
ਨਹੀਂ, ਆਹ ਦੇਖਦੇ ਹਾਲੇ ਪੁੱਛ ਗਿੱਛ ਕਰਦੇ ਹਾਂ। ਰਾਤ ਮਿਲੇ ਨਹੀਂ ਹੈਗਾ, ਆਪਾਂ ਮੌਕੇ ਤੋਂ ਭੱਜ ਗਿਆ ਸੀਗਾ ਤੇ ਹੁਣ ਆਇਆ, ਇਹਨੂੰ ਪੁੱਛ ਪੁੱਛ ਗਿੱਛ ਕਰਕੇ ਦੇਖਦੇ ਹਾਂ ਵੀ ਕੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਜੀ?
ਸਾਨੂੰ ਰਾਤ ਅਸੀਂ ਮੌਕੇ ਤੇ ਹੀ ਆ ਗਏ ਸੀ ਅੱਧੇ ਘੰਟੇ ਬਾਅਦ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਜੀ?
ਦੇਖਦੇ ਹਾਂ ਕਾਰਵਾਈ ਜੇ ਕੋਈ ਇਹਨਾਂ ਦਾ ਕੋਈ ਹੁੰਦਾ ਹੈ ਠੀਕ ਹੈ, ਨਹੀਂ ਤਾਂ ਫਿਰ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਹੁਣ ਸੜਕ ਬੰਦ ਕੀਤੀ ਗਈ ਹੈ ਜੀ, ਮੇਨ ਹਾਈਵੇ?
ਹਾਂ, ਮੇਨ ਸੀ ਕਿਉਂਕਿ ਇਹਨੂੰ ਖੜਾ ਕਰਨ ਲੱਗਿਆ ਹੁਣ। ਹਾਂਜੀ।